ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਅਸੀਂ ਅੱਜ ਇੱਥੇ ਧਰਨਾ ਦੇਣਾ ਹੈ, ਅਸੀਂ ਇੱਥੇ ਪੁਤਲਾ ਫੂਕਣ ਵਾਸਤੇ ਆਏ ਹਾਂ ਕਾਰਪੋਰੇਟ ਘਰਾਣਿਆਂ ਦਾ। ਤੇ ਇਹਦੇ ਨਾਲ ਇਹ ਹੈ ਕਿ ਅਸੀਂ ਜੋ ਕਾਰਪੋਰੇਟ ਸਰਕਾਰਾਂ ਲੋਕਾਂ ਨੇ ਸ਼ਾਇਦ ਸਰਕਾਰਾਂ ਲਿਆਉਂਦੇ ਨੇ ਵੀ ਸ਼ਾਇਦ ਸਾਡਾ ਕੁਝ ਸੋਚਣਗੀਆਂ, ਪਰ ਇਹ ਸਰਕਾਰਾਂ ਸਾਡਾ ਕਿਸਾਨਾਂ ਦਾ ਕੁਝ ਨਹੀਂ ਸੋਚਦੀਆਂ। ਇਹ ਆਪਣੇ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਨੂੰ ਮੁਨਾਫਾ ਦੇਣਾ ਚਾਹੁੰਦੀਆਂ ਨੇ, ਜੋ ਵੀ ਇਹਨਾਂ ਨੇ ਕਾਰਪੋਰੇਟ ਘਰਾਣੇ ਦੇ ਹੱਥ 'ਚ ਦਿੱਤੇ ਹੋਏ ਨੇ, ਤਾਂ ਸਾਨੂੰ ਕਿਸਾਨਾਂ ਨੂੰ ਇਹਨਾਂ ਨੇ ਸੜਕਾਂ ਤੇ ਰੋਲਿਆ ਹੋਇਆ ਹੈ। ਪਰ ਅਸੀਂ ਇਹਨਾਂ ਗੱਲਾਂ ਤੇ ਮਜਬੂਰ ਹੋ ਕੇ ਅੱਜ ਇੱਥੇ ਪੁਤਲਾ ਫੂਕਣ ਵਾਸਤੇ ਆਏ ਹਾਂ। ਸਾਡੇ ਸੰਯੁਕਤ ਮੋਰਚੇ ਦੀ ਕਾਲ ਸੀ, ਅਸੀਂ ਇਹ ਕਾਲ ਤੇ ਆਏ ਹਾਂ। ਅੱਜ ਅਜੇ ਵੀ ਅਸੀਂ ਇਸ ਗੱਲ ਤੇ ਕਹਿੰਦੇ ਕਿ ਜੇਕਰ ਸਰਕਾਰ ਗੌਰ ਕਰਦੀ ਇਸ ਗੱਲ ਤੇ, ਤੇ ਠੀਕ ਹੈ, ਨਹੀਂ ਤੇ ਅਸੀਂ ਪਹਿਲੇ ਵਾਲਾ ਜੋ ਦਿੱਲੀ ਦੇ ਕੋਲ ਪਹਿਲਾਂ ਸਰ ਚੱਲਿਆ ਸੀ, ਉਹਦੀ ਤਿਆਰੀ ਅਸੀਂ ਰਲ ਕੇ ਕਰਾਂਗੇ। ਸਾਰੀਆਂ ਔਰਤਾਂ ਅਸੀਂ ਆਪਣੇ ਪਿੰਡ ਪਿੰਡ ਔਰਤਾਂ ਦੀਆਂ ਮੀਟਿੰਗਾਂ ਕਰਾਵਾਂਗੇ ਤੇ ਔਰਤਾਂ ਨੂੰ ਨਾਲ ਲੈ ਕੇ ਚੱਲਾਂਗੇ। ਇਹਦੇ ਵਿੱਚ ਔਰਤਾਂ ਦਾ ਸੰਘਰਸ਼ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਾ। ਅੱਜ ਭਾਵੇਂ ਚਾਹੇ ਸਾਡੇ ਮੀਂਹ ਵੀ ਪੈ ਰਿਹਾ ਵਾ, ਚਾਹੇ ਸਾਡੇ ਮੀਂਹ ਹੋਵੇ, ਚਾਹੇ ਸਾਡੇ ਧੁੱਪ ਹੋਵੇ, ਪਰ ਔਰਤਾਂ ਇਹ ਜਿੱਥੇ ਅਸੀਂ ਘਰਾਂ ਦੇ ਕੰਮ ਆਪਣੇ ਸਾਂਭ ਸਕਦੀਆਂ ਵਾ, ਅਸੀਂ ਇਹ ਸੰਘਰਸ਼ਾਂ 'ਚ ਵੀ ਆ ਸਕਦੇ ਹਾਂ।
ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਕਿ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਸਾੜਨੇ ਨੇ ਤੇ ਮੰਗ ਕਰਨੀ ਹੈ ਵੀ ਭਾਰਤ ਦੀ ਸਰਕਾਰ ਜਿਹੜੀ WTO ਦੇ ਵਿੱਚੋਂ ਬਾਹਰ ਆਵੇ, ਉਸ ਮਸਲੇ ਨੂੰ ਲੈ ਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਸਮੁੱਚਾ ਢਾਂਚਾ ਜਿਹੜਾ ਦੇਸ਼ ਦਾ, ਖਾਣ ਪੀਣ ਵਾਲੀਆਂ ਵਸਤਾਂ ਔਰ ਜਿੰਨੇ ਵੀ ਮਨੁੱਖ ਨੂੰ ਲੋੜ ਆ, ਉਹ ਸਾਰੇ ਆਪਣੇ ਹੱਥ 'ਚ ਲੈਣਾ ਚਾਹੁੰਦੇ ਆ। ਇਹ ਕਰਕੇ ਉਹਦਾ ਵਿਰੋਧ ਕਰਦਿਆਂ ਉਹਦਾ ਜਿਹੜਾ ਪੁਤਲਾ ਅਸੀਂ ਇੱਥੇ ਅਜਨਾਲਾ ਤਹਿਸੀਲ ਦੇ ਵਿੱਚ ਸਾੜਿਆ ਗਿਆ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡਾ ਜਿਹੜਾ ਇਹ ਪੁਤਲੇ ਸਾੜਨ ਦਾ ਪ੍ਰੋਗਰਾਮ ਅੱਜ ਪੂਰੇ ਭਾਰਤ ਦੇ ਵਿੱਚ ਸਾਡੀ ਕਾਲ ਹੈ, ਪੰਜਾਬ ਦੇ ਵਿੱਚ ਸਾੜੇ ਜਾ ਰਿਹਾ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁਤਲੇ ਜਿਹੜੇ ਸਾੜੇ ਗਏ।
ਅਗਲੇ ਕੀ ਪ੍ਰੋਗਰਾਮ ਹੋਣਗੇ, ਜਿਸ ਤਰੀਕੇ ਨਾਲ ਪਹਿਲਾਂ ਵੀ ਸੰਘਰਸ਼ ਕਰਦੇ ਆ ਰਹੇ?
ਅਗਲਾ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਦੇਊਗਾ ਉਹਨੂੰ ਇਨ ਬਿਨ ਲਾਗੂ ਕਰਾਂਗੇ ਤੇ ਜਿਹੜੀਆਂ ਸਰਕਾਰਾਂ ਇਹਨਾਂ ਦਾ ਮੂੰਹ ਮੋੜ ਨਹੀਂ, ਜਿਸ ਤਰ੍ਹਾਂ ਪਹਿਲਾਂ ਲੋਕ ਦਿੱਲੀ ਨੂੰ ਰਵਾਨਾ ਹੋਏ ਸੀ ਤੇ ਵੱਡੇ ਪੱਧਰ ਦੇ ਉੱਤੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਹੋਕਾ ਦੇਵਾਂਗੇ ਵੀ ਆਓ ਆਪਣੇ ਕਿੱਤਾ, ਆਪਣੀ ਖੇਤੀ, ਆਪਣੀ ਜ਼ਮੀਨਾਂ, ਆਉਣ ਵਾਲੇ ਬੱਚਿਆਂ ਦਾ ਭਵਿੱਖ ਬਚਾਉਣ ਦੀ ਖਾਤਰ ਉਹ ਸੰਘਰਸ਼ ਦੇ ਮੈਦਾਨ 'ਚ ਡਟੀਏ ਤੇ ਆਪਣੇ ਸੰਘਰਸ਼ ਜਿਹੜੇ ਉਹ ਜਿੱਤ ਵੱਲ ਜਿਹੜੇ ਵੱਧ ਸਕਣ।